ਆਹ ਰੀਬਨ ਕਟਾਈ ਦੀ ਰਸਮ ਵਿੱਚ ਨਾ ਜੀਜਾ ਸਾਲੀ ਇੱਕ ਦੂਜੇ ਨਾਲ ਧੱਕਾ ਹੀ ਕਰ ਜਾਂਦੇ ਆ। ਜੀਜਾ ਦੇਖੋ ਸਾਲੀਆਂ ਦੇ ਨਾਲ ਕਿੰਨਾ ਧੱਕਾ ਕਰ ਰਿਹਾ ਏ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਵੀਡੀਓ ਬਾਰੇ। ਆਹ ਲਾੜਾ ਨਾ ਕੋਈ ਰਸਮ ਕਰ ਰਿਹਾ ਹੁੰਦਾ ਤੇ ਕੁੜੀ ਵਾਲਿਆਂ ਵੱਲੋਂ ਨਾ ਮੁੰਡਿਆਂ ਤੇ ਝਿੱਗ ਪਾਈ ਜਾਂਦੀ ਆ। ਕੁੜੀ ਵਾਲਿਆਂ ਨੇ ਦੇਖੋ ਬਈ ਕਰਤੀ ਕਮਾਲ, ਤੇ ਉਧਰੋਂ ਬਰਾਤੀ ਵੀ ਦੇਖੋ ਬਈ ਛਤਰੀ ਲੈ ਕੇ ਆਏ ਸੀ, ਆਪਣਾ ਰੱਖ ਕਰ ਲਿਆ ਬਚਾਅ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਲਾੜਾ ਨਾ ਵਿਚਾਰਾ ਮੀਂਹ ਵਿੱਚ ਖੜ੍ਹਾ ਭਿੱਜੀ ਜਾਂਦਾ, ਪਤਾ ਨਹੀਂ ਕਹਿੰਦਾ ਕਦੋਂ ਕੁ ਤੋਰਨਗੇ ਕੁੜੀ ਨੂੰ। ਦੇਖੋ ਮੀਂਹ ਦੇ ਪਾਣੀ ਕਨੀ ਝਾਕ ਝਾਕ ਕੇ ਹੈਰਾਨ ਹੋਈ ਜਾਂਦਾ ਵਿਚਾਰਾ। ਇੱਕ ਗੱਲੋਂ ਤਾਂ ਪਰਮਾਤਮਾ ਨੂੰ ਵੀ ਦੋਸ਼ ਦੇਈ ਜਾਂਦਾ ਵੀ ਤੂੰ ਵੀ ਅੱਜ ਹੀ ਆਉਣਾ ਸੀਗਾ, ਵੀ ਮੇਰਾ ਵਿਆਹ ਤਾਂ ਹੋ ਲੈਣ ਦੇ। ਆਪਣੀ ਧੀ ਨੂੰ ਤੋਰਨ ਦੇ ਸਮੇਂ ਤੇ ਦੇਖੋ ਪਿਓ ਕਿਵੇਂ ਚੁੱਕ ਕੇ ਲੈ ਕੇ ਜਾਂਦਾ ਯਾਰ। ਸੱਚੀ ਯਾਰ, ਧੀਆਂ ਤੋਰਨੀਆਂ ਕਿਤੇ ਸੌਖੀਆਂ ਨਹੀਂ ਹੁੰਦੀਆਂ ਯਾਰ, ਬਹੁਤ ਵੱਡਾ ਜਿਗਰਾ ਕਰਕੇ ਫੇਰ ਹੀ ਤੋਰਨੀਆਂ ਪੈਂਦੀਆਂ ਨੇ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਇਸ ਵੀਰ ਦੇ ਘਰ ਵਾਲੀ ਨਾ ਬਿਮਾਰ ਹੁੰਦੀ ਆ ਤੇ ਉਸ ਤੋਂ ਨਾ ਖਾਧਾ ਪੀਤਾ ਨਹੀਂ ਜਾਂਦਾ ਕੁਛ, ਤੇ ਦੇਖੋ ਵੀਰ ਨੂੰ ਤਰਸ ਆਉਂਦਾ ਤੇ ਆਪਣੇ ਘਰ ਵਾਲੀ ਨੂੰ ਖਾਣਾ ਖਵਾਉਣ ਲੱਗ ਜਾਂਦਾ। ਸੱਚੀ ਯਾਰ, ਇੱਥੋਂ ਪਤਾ ਲੱਗਦਾ ਵੀ ਮਾੜੇ ਸਮੇਂ ਦੇ ਵਿੱਚ ਜੀਵਨ ਸਾਥੀ ਕਿੰਨਾ ਕੁ ਸਾਥ ਦਿੰਦਾ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ।